ਸਾਲ 2006 ਦੇ ਵਿੱਚ ਘਰਗਰਿਆ ਨੂੰ ਛੋੜਾ ਕਰਨ ਦੇ ਲਈ ਨੋ ਪਿੰਡਾਂ ਤੇ ਖਨੋਰੀ ਕਲਾਂ ਨੋ ਪਿੰਡਾਂ ਦੇ ਵਿੱਚ ਮੰਡਵੀ ਮਕੋਟ ਸਾਹ ਵਰਗੇ ਪਿੰਡ ਜਿਹੜੇ ਨੇ ਉਹਨਾਂ ਦੀ ਜ਼ਮੀਨ ਜਿਹੜੀ ਐਕਵਾਇਰ ਹੋਈ ਸੀਗੀ ਜਿਹਦੇ ਵਿੱਚ 2008 ਦੇ ਵਿੱਚ ਸਰਕਾਰ ਨੇ ਐਕਟ ਪਾਸ ਕੀਤਾ 2008 ਦੇ ਵਿੱਚ ਜਿਹੜੇ ਪਿੰਡ ਨੋ ਪਿੰਡ ਨੇ ਨੋ ਪਿੰਡਾਂ ਨੂੰ ਜਿਹੜੀ 6 ਲੱਖ ਰੁਪਏ ਦੇ ਹਿਸਾਬ ਨਾਲ ਤੇ ਖਨੋਰੀ ਕਲਾਂ 10 ਲੱਖ ਦੇ ਹਿਸਾਬ ਨਾਲ ਐਕਟ ਪਾਸ ਕੀਤਾ ਜਦੋਂ ਕਿ ਉਦੋਂ ਮਾਰਕੀਟ ਵੈਲਿਊ ਜਿਹੜੀ ਸੀਗੀ ਉਹ ਕਿਸਾਨਾਂ ਦੀ ਜਮੀਨ ਦੀ 25 ਲੱਖ ਦੇ ਕਰੀਬ ਸੀਗੀ ਸੋ ਅਸੀਂ ਬਣ ਦਾ ਮੁਆਵਜਾ ਵੱਧ ਲੈਣ ਦੇ ਲਈ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲੈਣ ਦੇ ਲਈ ਹਾਈ ਕੋਰਟ ਮਾਨਜੋਗ ਗਏ ਉੱਤੇ ਹਾਈ ਕੋਰਟ ਮਾਨਜੋਗ ਨੇ 2016 ਦੇ ਵਿੱਚ ਜਿਹੜਾ ਕੰਪਨੀ ਇਨਹਾਂਸਡ ਕੀਤੀ ਕੰਪਨਸੇਸ਼ਨ ਉਹਦਾ ਵਾਰਟ ਪਾਸ ਕਰਕੇ 1595 ਹਜ਼ਾਰ ਅਲੋਂਗ ਵਿਦ ਸਟੈਚੂਲਰੀ ਇੰਟਰਸਟ ਹੋਰ ਪੱਤੇ ਜਿਹੜੇ ਵੀ ਮਿਲਾ ਕੇ ਵੀ ਇਹਨਾਂ ਨੂੰ ਦਿੱਤਾ ਜਾਵੇ ਤੋ ਉਹਦੇ ਲਈ ਅਸੀਂ ਮਾਨਯੋਗ ਡਿਸਟ੍ਰਿਕਟ ਕੋਰਟ ਨੇ 2017 ਦੇ ਵਿੱਚ 39 ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ ਹਿਸਾਬ ਨਾਲ ਜਿਹੜੀ ਪੇਮੈਂਟ ਹੈ ਕਿਸਾਨਾਂ ਦੀ ਨਹੀਂ ਦਿੱਤੀ ਤੇ ਇਹਦੇ ਲਈ ਅਸੀਂ ਜਿਹੜਾ ਹੈ ਸਰਕਾਰ ਦੀ ਜਿਹੜੀ ਜ਼ਮੀਨ ਹੈ ਪ੍ਰਾਪਰਟੀ ਹੈ ਉਹਨੂੰ ਮਾਨਯੋਗ ਡਿਸਟ੍ਰਿਕਟ ਕੋਰਟ ਸਮਰੂਰ ਨੇ ਅਟੈਚ ਕਰਤਾ 2018 ਚ ਅਟੈਚ ਕਰਨ ਤੋਂ ਬਾਅਦ ਅੱਜ ਇਸੇ ਲੱਗੀ ਹੋਈ ਹੈ ਤੇ ਅਸੀਂ ਸਾਰੇ ਮਿਲ ਕੇ ਸਰਕਾਰ ਅਕੇ ਰਿਕੁਐਸਟ ਕਰਦੇ ਆਂ ਜੀ ਜੋ ਵੀ ਬਣਦਾ ਮਾਮਲਾ ਹਾਈ ਕੋਰਟ ਤੇ ਡਿਸਟ੍ਰਿਕਟ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਜਾਵੇ ਸਾਹਮਣੇ ਆਇਆ ਜੀ ਇਸ ਦੇ ਵਿੱਚ ਆਰਾਊਂਡ ਸਰਕਾਰ ਨੇ ਖੱਗਰ ਨੂੰ ਵੱਡਾ ਕਰਨ ਵਾਸਤੇ ਲੈਂਡ ਐਕਵਾਇਰ ਕੀਤੀ ਸੀਗੀ ਜਿਸ ਦੇ ਵਿੱਚ 6 ਲੱਖ ਰੁਪਏ ਕੰਪੰਸੀਸ਼ਨ ਦਿੱਤੀ ਸੀਗੀ ਉਸ ਟਾਈਮ ਤੇ ਤੇ ਉਹਦੀ ਉਸਦੀ ਅਨਾਉਂਸਮੈਂਟ ਵਾਸਤੇ ਅਸੀਂ ਹਾਈ ਕੋਰਟ ਮਾਨਯੋਗ ਹਾਈ ਕੋਰਟ ਗਏ ਸੀ ਜੀ ਮਾਨਯੋਗ ਹਾਈ ਕੋਰਟ ਨੇ 15 ਲੱਖ ਰੁਪਏ ਕੰਪਨਸੇਸ਼ਨ 6 ਲੱਖ ਦੀ ਜਗ੍ਹਾ 15 ਲੱਖ ਰੁਪਏ ਕੰਪਨਸੇਸ਼ਨ ਐਨਾਉਂਸ ਕਰ ਦਿੱਤੀ ਉਸ ਤੋਂ ਬਾਅਦ ਕੀ ਹੋਇਆ ਜੀ ਫਿਰ ਅਸੀਂ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਸੋਲਿਸ਼ੀਅਮ ਅਮਾਉਂਟ ਦਿੱਤਾ ਜਾਵੇ ਜੋ ਐਸ ਪਰ ਲੈਂਡ ਐਕੁਇਜ਼ੀਸ਼ਨ ਐਕਟ ਵਿੱਚ ਇਜ਼ ਮੰਡੇਟਰੀ ਕਿ ਸੋਲਿਸ਼ੀਅਮ ਅਮਾਉਂਟ ਦੇਣਾ ਚਾਹੀਦਾ ਹੈਗਾ ਜੀ ਫਿਰ ਬਟ ਉਹ ਸਾਡੀ ਅਪੀਲ ਸਰਕਾਰ ਨੇ ਮੰਨੀ ਨਹੀਂ ਅਸੀਂ ਫਿਰ ਦੁਬਾਰਾ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕੜਾਇਆ ਉਸ ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਡਿਸਟ੍ਰਿਕਟ ਜੱਜ ਸੰਗਰੂਰ ਨੂੰ ਡਾਇਰੈਕਸ਼ਨ ਕੀਤੀ ਆ ਕਿ ਇਹਨਾਂ ਨੂੰ ਸੋਲਿਸ਼ੀਅਮ ਅਮਾਉਂਟ ਕੈਲਕੂਲੇਟ ਕਰਕੇ ਇਹਨਾਂ ਨੂੰ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਵੇ 21 12 2017 ਨੂੰ ਮਾਨਯੋਗ ਡਿਸਟ੍ਰਿਕਟ ਜੱਜ ਨੇ 39 ਲੱਖ 50 ਹਜ਼ਾਰ ਪਰ ਏਕੜ ਕੰਪਨਸੇਸ਼ਨ ਇਨਕਲੂਡਿੰਗ ਸੋਲਿਸ਼ੀਅਮ ਅਮਾਉਂਟ ਐਨਹਾਂਸ ਕਰ ਦਿੱਤਾ ਜੀ ਹੁਣ 2017 ਤੋਂ ਲੈ ਕੇ ਅੱਜ 2024 ਹੋ ਗਿਆ ਜੀ ਸਰਕਾਰ ਸਾਨੂੰ ਫੁੱਲ ਐਂਡ ਫਾਈਨਲ ਪੇਮੈਂਟ ਆਫ ਕੰਪਨਸੇਸ਼ਨ ਕਰ ਹੀ ਨਹੀਂ ਸਕੀ ਹੁਣ ਉਹਨੂੰ ਮੰਦਰ ਨੇੜੇ ਰੱਖਦੇ ਹੋਏ ਡੀ ਸੀ ਸੰਗਰੂਰ ਦਾ ਰੈ residense ਰਣਵੀਰ ਕਾਲਜ ਰਣਵੀਰ ਕਲੱਬ ਰੈਡ ਕਰਾਸ ਵੂਮਨ ਐਂਡ ਬੱਸ ਸਟੈਂਡ ਇਹ 2018 ਚ ਅਟੈਚ ਹੋਇਆ ਸੀ ਜੀ ਸੇਮ ਐਗਰੀਗੇਸ਼ਨ ਦੇ ਵਿੱਚ ਹੁਣ ਅੱਜ ਉਸ ਦੀ ਸੇਲ ਹੈਗੀ ਹੈ ਜੀ ਐਸ ਪਰ ਦਾ ਲਾਸਟ ਆਰਡਰ ਆਫ ਡਿਸਟ੍ਰਿਕਟ ਜੱਜ ਸੰਗਰੂਰ ਉਹਦੀ ਅੱਜ ਸੇਲ ਹੈਗੀ ਹੈ ਜੀ